हाँ जी, क्या नाम है जी आपका?
ਬਲਵੀਰ ਸਿੰਘ।
बलबीर जी, जो दरख्त की बात की जा रही है, कितना पुराना दरख्त है वो?
ਇਹ ਦਰਖਤ 200 ਤੋਂ ਲੈ ਕੇ 250 ਸਾਲ ਤੱਕ ਪੁਰਾਣਾ ਦਰਖਤ ਆ ਜੀ। ਤੇ ਇਹ ਜਦੋਂ ਸਾਡਾ ਜਿਹੜਾ ਇਹ ਅਸਲੀ ਪਿੰਡ ਆ, ਇਹ ਮੁਸਲਮਾਨਾਂ ਦਾ ਪਿੰਡ ਹੁੰਦਾ ਸੀ, ਜੱਦੀ ਪਿੰਡ ਹੁੰਦਾ ਸੀ।
जी।
ਇਹ ਜਿੱਥੇ ਦਰਖਤ ਲੱਗਾ ਹੈ, ਜਿਹਦਾ ਪਿੰਡ ਦੀ ਜਿੱਦਾਂ ਹੁਣ ਪਿੰਡਾਂ 'ਚ ਸੱਥ ਛੱਡੇ ਆ, ਥੜੇ ਬੰਨੇ ਆ, ਇਹ ਸਾਂਝਾ ਥਾਂ ਹੁੰਦਾ। ਇੱਥੇ ਰਾਤ ਨੂੰ ਨਕਲਾਂ ਵੀ ਦੱਸਦੇ ਹੁੰਦੇ ਸੀ ਸਾਡੇ ਬਜ਼ੁਰਗ ਤੇ ਇੱਥੇ ਮੇਲੇ ਵੀ ਲੱਗਦੇ ਹੁੰਦੇ। ਤੇ ਇਹ ਦਰਖਤ ਬਹੁਤ ਪੁਰਾਣਾ ਆ ਜੀ। ਤੇ ਇਹ ਜੋ ਭਾਰਤਮਾਲਾ ਜੰਮੂ ਕਟਰਾ ਦੇ ਵਿੱਚੋਂ ਭਾਰਤਮਾਲਾ ਰੋਡ ਨਿਕਲ ਰਿਹਾ ਆ, ਉਹਦੇ ਇਹ ਰੋਡ ਦੇ ਵਿੱਚ ਆਉਂਦਾ ਜੀ। ਇਹਦਾ ਜਦੋਂ ਪਹਿਲੋਂ ਨਕਸ਼ਾ ਬਣਾਇਆ ਸੀ, ਇਹ ਇੱਕ ਸਾਈਡ ਥਾਣੀ ਸੀਗਾ। ਚਲੋ ਮੂਹਰੇ ਕੋਈ ਕਿਸਾਨ ਕਾਂਗਰਸ ਦਾ ਕੋਈ ਆਗੂ ਜਿਹੜਾ ਸੀਗਾ, ਉਹਦੇ ਨਜ਼ਦੀਕੀ ਮੂਹਰੇ ਸੈਲਰ ਆ, ਉਹਦਾ ਸੈਲਰ ਦੀ ਸ਼ੈੱਡ ਆਉਂਦੀ, ਉਹ ਸ਼ੈੱਡ ਦੀ ਬਚਾਉਣ ਦੀ ਖਾਤਰ ਇਹਨਾਂ ਨੇ ਇਹਦੀ ਕਰ ਲਿਆ। ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਚਾਹੇ ਤਾਂ ਇਹਨੂੰ ਸੈਂਟਰ 'ਚ ਲੈ ਲਓ ਤੇ ਚਾਹੇ ਦੋ ਪਾਸੇ ਮੇਰੀ ਪੈਲੀ ਆ, ਇਹਨੂੰ ਤੇ ਇੱਕ ਸਾਈਡ ਨੂੰ ਕਰ ਲਓ, 5-10 ਫੁੱਟ ਜਗ੍ਹਾ ਜੇ ਵੱਧਦੀ ਆ ਤੇ ਸੈਂਟਰ 'ਚ ਲੈਣਾ ਸੈਂਟਰ 'ਚ ਵੀ ਲੈ ਸਕਦੇ ਆ, ਤੇ ਵੀ ਇਹਨੂੰ ਨਾ ਵੱਢੋ। ਪ੍ਰਸ਼ਾਸਨ ਹੁਣ ਜੇ ਸਾਡੇ ਨਾਲ ਧੱਕਾ ਕਰੂਗਾ ਤਾਂ ਚਲੋ ਅਸੀਂ ਜੋ ਵੀ ਸਾਡੇ ਕੋਲ ਹੋਊਗੀ, ਪਿੰਡ ਵਾਲੇ ਮੇਰੇ ਨਾਲ ਜੋ ਐਸੀ ਭਾਈਚਾਰਾ ਮੋਹਰੇ ਪੀਰਾਂ ਦੀ ਜਗ੍ਹਾ ਆ, ਅਸੀਂ ਹਰ ਵੀਰਵਾਰ ਉਹਨੂੰ ਮੰਨਦੇ ਆ, ਸਾਲ ਬਾਅਦ ਮੇਲਾ ਵੀ ਕਰਾਉਂਦੇ ਆ, ਤੇ ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰਦਾ ਜੀ।
तो प्रशासन के साथ कोई मीटिंग हुई आपकी?
ਮੀਟਿੰਗ ਤਾਂ ਚਲੋ ਹੁੰਦੀ ਰਹਿੰਦੀ ਛੋਟੇ ਅਫਸਰਾਂ ਨਾਲ, ਜਿਹੜਾ SDM ਹੋ ਗਿਆ, ਹੋਰ ਹੋ ਗਿਆ, ਉਹ ਤਾਂ ਵਿਚਾਰੇ ਹੁਣ ਨਹੀਂ ਬਾਹਲਾ ਕਹਿੰਦੇ। ਫਿਰ ਜਦੋਂ ਉੱਤੋਂ ਸੈਂਟਰ ਗੌਰਮੈਂਟ ਦਾ ਜ਼ੋਰ ਪੈਂਦਾ ਤਾਂ ਫਿਰ ਪ੍ਰਸ਼ਾਸਨ ਦੀ ਮਜਬੂਰੀ ਬਣ ਜਾਂਦੀ ਹੈ।
किसान जत्थेबंदियों के साथ भी आपकी बात हुई है?
ਹਾਂਜੀ, ਮੈਂ ਉੱਦਾਂ ਮੈਂ ਵੈਸੇ ਵੀ ਮੈਂ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦਾ ਮੈਂਬਰ ਹਾਂ, ਤੇ ਚਲੋ ਹੋਰ ਵੀ ਮੇਰੀ ਮਿਸ਼ਨ ਸਤਲੁਜ ਵਾਲਿਆਂ ਨਾਲ ਵੀ ਮੇਰੀ ਹੋਈ ਸੀਗੀ, ਹੋਰ ਵੀ ਕਈਆਂ ਨਾਲ ਮੇਰੀ ਹੋਈ ਸੀਗੀ, ਨਿਹੰਗ ਸਿੰਘ ਨਾਲ ਵੀ ਹੋਈ ਸੀਗੀ। ਉਹ ਕਹਿੰਦੇ ਕੋਈ ਨਹੀਂ, ਅਸੀਂ ਤੇਰਾ ਸਾਥ ਦੇਵਾਂਗੇ। ਹੋਰ ਵੀ ਮੈਂ ਆਪਦੇ ਭੈਣ ਭਰਾ ਜੋ ਵੀ ਲਾਗੇ ਜਾਣਦਾ ਪਛਾਣਦਾ ਸਾਰਿਆਂ ਨੂੰ ਬੇਨਤੀ ਕੀਤੀ ਸੀ। ਪਰ ਮੈਂ ਸਰਕਾਰ ਅੱਗੇ ਵੀ ਬੇਨਤੀ ਕਰਦਾ ਹੱਥ ਬੰਨ੍ਹ ਕੇ ਵੀ ਇਹਨੂੰ ਬਚਾਇਆ ਜਾ ਸਕਦਾ। ਇੰਨਾ ਪੁਰਾਣਾ ਦਰਖਤ ਆ, ਇੰਨੇ ਜਾਨਵਰ ਰਹਿੰਦੇ ਆ ਇਹਦੇ ਤੇ, ਜਾਨਵਰ ਬਚਦੇ ਆ, ਲੋਕਾਂ ਨੂੰ ਬਹੁਤ ਫਾਇਦਾ, ਮਜ਼ਦੂਰਾਂ ਨੂੰ ਮਈ ਜੂਨ ਦੇ ਵੇਲੇ ਜਦੋਂ ਝੋਨਾ ਲਾਉਣ ਆਉਂਦੀਆਂ ਲੇਬਰਾਂ ਉਹਨਾਂ ਨੂੰ ਫਾਇਦਾ, ਪਸ਼ੂਆਂ ਨੂੰ ਫਾਇਦਾ, ਵੀ ਇਹਨੂੰ ਬਚਾ ਲੈਣਾ ਚਾਹੀਦਾ। ਇੱਕ ਪਾਸੇ ਤਾਂ ਸਰਕਾਰ ਕਹਿੰਦੀ ਸਾਡੇ CM ਸਾਹਿਬ ਕਿ ਇੱਕ ਮੋਟਰ ਤੇ 4 ਰੁੱਖ ਲਾਓ, ਜੇ ਨਹੀਂ ਲਾਉਂਗੇ ਤਾਂ ਜ਼ਿਮੀਂਦਾਰ ਤੇ ਆਪਾਂ ਇਹਨਾਂ ਤੇ ਕੋਈ ਕਾਨੂੰਨ ਬਣਾਵਾਂਗੇ। ਤੇ ਜੇ ਐਡਾ ਰੁੱਖ ਵੱਢ ਦੇਣਾ, ਇੱਦਾਂ ਦਾ 4000 ਦਰਖਤ ਵੀ ਲੱਗ ਜਾਵੇ ਤੇ ਇੰਨੀ ਆਕਸੀਜਨ ਨਹੀਂ ਉਹ ਦੇਣਗੇ। ਤੇ ਇੰਨਾ ਪੁਰਾਣਾ ਦਰਖਤ ਆ, ਐਡਾ ਦਰਖਤ ਤਿਆਰ ਹੋਣ ਨੂੰ ਵੀ 2 ਪੀੜ੍ਹੀਆਂ ਲੱਗ ਜਾਣੀਆਂ।
ਹੁਣ कोई प्रशासन की तरफ से बातचीत की हो?
ਹੁਣ ਨਹੀਂ ਜੀ, ਪ੍ਰਸ਼ਾਸਨ ਨੇ ਪਹਿਲੋਂ ਹੋਈ ਸੀ ਇੱਕ ਮਹੀਨੇ ਪਹਿਲੋਂ, ਹੁਣ ਤਾਂ ਰੋਡ ਵਾਲੇ ਆਏ ਸੀ ਤੇ ਉਹਨਾਂ ਨੂੰ ਮੈਂ ਕਿਹਾ ਨਹੀਂ ਵੱਢਣ ਦਿੱਤਾ ਜੀ।
जगह आपकी है, आपने दे दी सरकार को क्या क्या?
ਨਹੀਂ ਤੇ ਜਗ੍ਹਾ ਵੀ ਨਹੀਂ ਦੀ ਹੈ ਜੀ, ਜੋ ਆਸੇ ਪਾਸੇ ਆ। ਤੋ ਮੈਂ ਤਾਂ ਉਹਨਾਂ ਨੂੰ ਕਿਹਾ ਵੀ ਤੁਸੀਂ ਜਗ੍ਹਾ ਚਲੋ ਮੇਰੇ ਮਕਾਨ ਬਣੇ ਆ ਵੀ ਮੈਂ ਢੇੜ ਦਿੰਦਾ ਆ, ਵੀ ਤੁਸੀਂ ਰੋਡ ਆਪਦਾ ਲੰਘਾਓ ਇਹਨੂੰ।
उस बोर्ड को बचाने के लिए मकान को जो तोड़ दोगे?
ਹਾਂ, ਮੈਂ ਮਕਾਨ ਢੇੜ ਦਿੰਦਾ ਜੋ ਮੇਰੇ ਲਾਗੇ ਬਣੇ ਆ ਤੇ ਉਹਨੂੰ ਮੈਂ ਤੋੜ ਦਿੰਦਾ ਆ ਤੇ ਤੁਸੀਂ ਇਹਨੂੰ ਬਚਾ ਲਓ, ਇਹਨੂੰ ਸੈਂਟਰ 'ਚ ਲੈ ਲਓ, ਨਹੀਂ ਤਾਂ ਇੱਕ ਸਾਈਡ 'ਤੇ ਵੀ ਲੈ ਲਓ। ਜੇ ਉਹ ਥੋੜ੍ਹਾ ਜਿਹਾ ਰੋਡ ਜਿਹੜਾ ਸੈਂਟਰ 'ਚ ਥਾਂ ਛੱਡਦੇ ਆ 40-50 ਫੁੱਟ, ਉਹ ਤੋਂ 5-5 10-10 ਫੁੱਟ ਥੋੜ੍ਹਾ ਜਿਹਾ ਘਟਾ ਦਿੰਦਾ ਤਾਂ ਵੀ ਰੋਡ ਲੰਘ ਸਕਦਾ।
तो क्या कहना चाहते हैं आप, अपील क्या करना चाहते हैं?
ਕੰਮ ਤਾਂ ਇਹੀ ਪ੍ਰਸ਼ਾਸਨ ਅੱਗੇ ਵੀ, ਸਰਕਾਰਾਂ ਅੱਗੇ ਵੀ ਇਹੀ ਬੇਨਤੀ ਕਰਦੇ ਆ ਵੀ ਐਡਾ ਪੁਰਾਣਾ ਦਰਖਤ ਆ, ਇਹਨੂੰ ਬਚਾਉਣਾ ਚਾਹੀਦਾ। ਇੱਕ ਪਾਸੇ ਤਾਂ ਰੋਜ਼ ਟੀਵੀ ਚੈਨਲਾਂ 'ਤੇ ਕਹਿੰਦੇ ਆ ਹਰੇਕ ਇਨਸਾਨ ਨੂੰ ਇੱਕ ਰੁੱਖ ਲਾਓ, ਇੱਕ ਰੁੱਖ ਲਾਓ, 100 100। ਇੱਕ ਪਾਸੇ ਜਿਹੜੇ ਪੁਰਾਣੇ ਦਰਖਤ ਅਸੀਂ ਵੱਢੀ ਜਾਂਦੇ ਆ।
हाँ जी, क्या नाम है जी आपका?
ਬਲਵੀਰ ਸਿੰਘ ਜੀ।
बलबीर जी, जो दरख्त की बात की जा रही है, कितना पुराना दरख्त है वो?
ਇਹ ਦਰਖਤ 200 ਤੋਂ ਲੈ ਕੇ 250 ਸਾਲ ਤੱਕ ਪੁਰਾਣਾ ਦਰਖਤ ਆ ਜੀ। ਤੇ ਇਹ ਜਦੋਂ ਸਾਡਾ ਜਿਹੜਾ ਇਹ ਅਸਲੀ ਪਿੰਡ ਆ, ਇਹ ਮੁਸਲਮਾਨਾਂ ਦਾ ਪਿੰਡ ਹੁੰਦਾ ਸੀ, ਜੱਦੀ ਪਿੰਡ ਹੁੰਦਾ ਸੀ।
जी।
ਇਹ ਜਿੱਥੇ ਦਰਖਤ ਲੱਗਾ ਹੈ, ਜਿਹਦਾ ਪਿੰਡ ਦੀ ਜਿੱਦਾਂ ਹੁਣ ਪਿੰਡਾਂ 'ਚ ਸੱਥ ਛੱਡੇ ਆ, ਥੜੇ ਬੰਨੇ ਆ, ਇਹ ਸਾਂਝਾ ਥਾਂ ਹੁੰਦਾ। ਇੱਥੇ ਰਾਤ ਨੂੰ ਨਕਲਾਂ ਵੀ ਦੱਸਦੇ ਹੁੰਦੇ ਸੀ ਸਾਡੇ ਬਜ਼ੁਰਗ ਤੇ ਇੱਥੇ ਮੇਲੇ ਵੀ ਲੱਗਦੇ ਹੁੰਦੇ। ਤੇ ਇਹ ਦਰਖਤ ਬਹੁਤ ਪੁਰਾਣਾ ਆ ਜੀ। ਤੇ ਇਹ ਜੋ ਭਾਰਤਮਾਲਾ ਜੰਮੂ ਕਟੜਾ ਦੇ ਵਿੱਚੋਂ ਭਾਰਤਮਾਲਾ ਰੋਡ ਨਿਕਲ ਰਿਹਾ ਆ, ਉਹਦੇ ਇਹ ਰੋਡ ਦੇ ਵਿੱਚ ਆਉਂਦਾ ਜੀ। ਇਹਦਾ ਜਦੋਂ ਪਹਿਲੋਂ ਨਕਸ਼ਾ ਬਣਾਇਆ ਸੀ, ਇਹ ਇੱਕ ਸਾਈਡ ਥਾਣੀ ਸੀਗਾ। ਚਲੋ ਮੂਹਰੇ ਕੋਈ ਕਿਸਾਨ ਕਾਂਗਰਸ ਦਾ ਕੋਈ ਆਗੂ ਜਿਹੜਾ ਸੀਗਾ, ਉਹਦੇ ਨਜ਼ਦੀਕੀ ਮੂਹਰੇ ਸੈਲਰ ਆ, ਉਹਦਾ ਸੈਲਰ ਦੀ ਸ਼ੈੱਡ ਆਉਂਦੀ, ਉਹ ਸ਼ੈੱਡ ਦੀ ਬਚਾਉਣ ਦੀ ਖਾਤਰ ਇਹਨਾਂ ਨੇ ਇਹਦੀ ਕਰ ਲਿਆ। ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਚਾਹੇ ਤਾਂ ਇਹਨੂੰ ਸੈਂਟਰ 'ਚ ਲੈ ਲਓ ਤੇ ਚਾਹੇ ਦੋ ਪਾਸੇ ਮੇਰੀ ਪੈਲੀ ਆ, ਇਹਨੂੰ ਤੇ ਇੱਕ ਸਾਈਡ ਨੂੰ ਕਰ ਲਓ, 5-10 ਫੁੱਟ ਜਗ੍ਹਾ ਜੇ ਵੱਧਦੀ ਆ ਤੇ ਸੈਂਟਰ 'ਚ ਲੈਣਾ ਸੈਂਟਰ 'ਚ ਵੀ ਲੈ ਸਕਦੇ ਆ, ਤੇ ਵੀ ਇਹਨੂੰ ਨਾ ਵੱਢੋ। ਪ੍ਰਸ਼ਾਸਨ ਹੁਣ ਜੇ ਸਾਡੇ ਨਾਲ ਧੱਕਾ ਕਰੂਗਾ ਤਾਂ ਚਲੋ ਅਸੀਂ ਜੋ ਵੀ ਸਾਡੇ ਕੋਲ ਹੋਊਗੀ, ਪਿੰਡ ਵਾਲੇ ਮੇਰੇ ਨਾਲ ਜੋ ਐਸੀ ਭਾਈਚਾਰਾ ਮੋਹਰੇ ਪੀਰਾਂ ਦੀ ਜਗ੍ਹਾ ਆ, ਅਸੀਂ ਹਰ ਵੀਰਵਾਰ ਉਹਨੂੰ ਮੰਨਦੇ ਆ, ਸਾਲ ਬਾਅਦ ਮੇਲਾ ਵੀ ਕਰਾਉਂਦੇ ਆ, ਤੇ ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰਦਾ ਜੀ।
तो प्रशासन के साथ कोई मीटिंग हुई आपकी?
ਮੀਟਿੰਗ ਤਾਂ ਚਲੋ ਹੁੰਦੀ ਰਹਿੰਦੀ ਛੋਟੇ ਅਫਸਰਾਂ ਨਾਲ, ਜਿਹਦਾ SDM ਹੋ ਗਿਆ, ਹੋਰ ਹੋ ਗਿਆ, ਉਹ ਤਾਂ ਵਿਚਾਰੇ ਹੁਣ ਨਹੀਂ ਬਾਹਲਾ ਕਹਿੰਦੇ, ਫਿਰ ਜਦੋਂ ਉੱਤੋਂ ਸੈਂਟਰ ਗੌਰਮੈਂਟ ਦਾ ਜ਼ੋਰ ਪੈਂਦਾ ਤਾਂ ਫਿਰ ਪ੍ਰਸ਼ਾਸਨ ਦੀ ਮਜਬੂਰੀ ਬਣ ਜਾਂਦੀ ਹੈ।
किसान जत्थेबंदियों के साथ भी आपकी बात हुई है?
ਹਾਂਜੀ, ਮੈਂ ਉੱਦਾਂ ਮੈਂ ਵੈਸੇ ਵੀ ਮੈਂ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦਾ ਮੈਂਬਰ ਹਾਂ ਤੇ ਚਲੋ ਹੋਰ ਵੀ ਮੇਰੀ ਮਿਸ਼ਨ ਸਤਲੁਜ ਵਾਲਿਆਂ ਨਾਲ ਵੀ ਮੇਰੀ ਹੋਈ ਸੀਗੀ, ਹੋਰ ਵੀ ਕਈਆਂ ਨਾਲ ਮੇਰੀ ਹੋਈ ਸੀਗੀ, ਨਿਹੰਗ ਸਿੰਘ ਨਾਲ ਵੀ ਹੋਈ ਸੀਗੀ। ਉਹ ਕਹਿੰਦੇ ਕੋਈ ਨਹੀਂ, ਅਸੀਂ ਤੇਰਾ ਸਾਥ ਦੇਵਾਂਗੇ। ਹੋਰ ਵੀ ਮੈਂ ਆਪਦੇ ਭੈਣ ਭਰਾ ਜੋ ਵੀ ਲਾਗੇ ਜਾਣਦਾ ਪਛਾਣਦਾ ਸਾਰਿਆਂ ਨੂੰ ਬੇਨਤੀ ਕੀਤੀ ਸੀ। ਪਰ ਮੈਂ ਸਰਕਾਰ ਅੱਗੇ ਵੀ ਬੇਨਤੀ ਕਰਦਾ ਹੱਥ ਬੰਨ੍ਹ ਕੇ ਵੀ ਇਹਨੂੰ ਬਚਾਇਆ ਜਾ ਸਕਦਾ। ਇੰਨਾ ਪੁਰਾਣਾ ਦਰਖਤ ਆ, ਇੰਨੇ ਜਾਨਵਰ ਰਹਿੰਦੇ ਆ ਇਹਦੇ 'ਤੇ, ਜਾਨਵਰ ਬਚਦੇ ਆ, ਲੋਕਾਂ ਨੂੰ ਬਹੁਤ ਫਾਇਦਾ, ਮਜ਼ਦੂਰਾਂ ਨੂੰ ਮਈ ਜੂਨ ਦੇ ਵੇਲੇ ਜਦੋਂ ਝੋਨਾ ਲਾਉਣ ਆਉਂਦੀਆਂ ਲੇਬਰਾਂ ਉਹਨਾਂ ਨੂੰ ਫਾਇਦਾ, ਪਸ਼ੂਆਂ ਨੂੰ ਫਾਇਦਾ।
ਵੀ ਇਹਨੂੰ ਬਚਾ ਲੈਣਾ ਚਾਹੀਦਾ। ਇੱਕ ਪਾਸੇ ਤਾਂ ਸਰਕਾਰ ਕਹਿੰਦੀ ਸਾਡੇ ਸੀਐਮ ਸਾਹਿਬ ਕਿ ਇੱਕ ਮੋਟਰ ਤੇ ਚਾਰ ਰੁੱਖ ਲਾਓ, ਜੇ ਨਹੀਂ ਲਾਉਂਗੇ ਤਾਂ ਜ਼ਿਮੀਂਦਾਰ ਤੇ ਆਪਾਂ ਇਹਨਾਂ ਤੇ ਕੋਈ ਕਾਨੂੰਨ ਬਣਾਵਾਂਗੇ। ਤੇ ਜੇ ਐਡਾ ਰੁੱਖ ਵੱਢ ਦੇਣਾ, ਇਦਾਂ ਦਾ 4000 ਦਰਖਤ ਵੀ ਲੱਗ ਜਾਵੇ ਤੇ ਇੰਨੀ ਆਕਸੀਜਨ ਨਹੀਂ ਉਹ ਦੇਣਗੇ। ਤੇ ਇੰਨਾ ਪੁਰਾਣਾ ਦਰਖਤ ਹੈ, ਐਡਾ ਦਰਖਤ ਤਿਆਰ ਹੋਣ ਨੂੰ ਵੀ ਦੋ ਪੀੜ੍ਹੀਆਂ ਲੱਗ ਜਾਣੀਆਂ।
ਹੁਣ कोई प्रशासन की तरफ से बातचीत की हो?
ਹੁਣ ਨਹੀਂ ਜੀ, ਪ੍ਰਸ਼ਾਸਨ ਦੇ ਪਹਿਲੋਂ ਹੋਈ ਸੀ ਇੱਕ ਮਹੀਨੇ ਪਹਿਲੋਂ। ਹੁਣ ਤਾਂ ਰੋਡ ਵਾਲੇ ਆਏ ਸੀ ਤੇ ਉਹਨਾਂ ਨੂੰ ਮੈਂ ਕਿਹਾ ਨਹੀਂ ਵੱਢਣ ਦਿੱਤਾ ਜੀ।
जगह आपकी है, आपने दे दी सरकार को क्या क्या?
ਨਹੀਂ ਤੇ ਜਗ੍ਹਾ ਵੀ ਨਹੀਂ ਦੀ ਹੈ ਜੀ ਜੋ ਆਸੇ ਪਾਸੇ ਆ। ਤੇ ਮੈਂ ਤਾਂ ਉਹਨਾਂ ਨੂੰ ਕਿਹਾ ਵੀ ਤੁਸੀਂ ਜਗ੍ਹਾ ਚਲੋ ਮੇਰੇ ਮਕਾਨ ਬਣੇ ਆ ਵੀ ਮੈਂ ਢੇੜ ਦਿੰਦਾ ਆ, ਵੀ ਤੁਸੀਂ ਰੋਡ ਆਪਦਾ ਲੰਘਾਓ ਇਹਨੂੰ।
उस बोर्ड को बचाने के लिए मकान को जो तोड़ दोगे?
ਹਾਂ, ਮੈਂ ਮਕਾਨ ਢੇੜ ਦਿੰਦਾ ਜੋ ਮੇਰੇ ਲਾਗੇ ਬਣੇ ਆ ਤੇ ਉਹਨੂੰ ਮੈਂ ਤੋੜ ਦਿੰਦਾ ਆ ਤੇ ਤੁਸੀਂ ਇਹਨੂੰ ਬਚਾ ਲਓ, ਇਹਨੂੰ ਸੈਂਟਰ 'ਚ ਲੈ ਲਓ, ਨਹੀਂ ਤਾਂ ਇੱਕ ਸਾਈਡ ਤੇ ਵੀ ਲੈ ਲਓ। ਜੇ ਉਹ ਥੋੜ੍ਹਾ ਜਿਹਾ ਰੋਡ ਜਿਹੜਾ ਸੈਂਟਰ 'ਚ ਥਾਂ ਛੱਡਦੇ ਆ 40-50 ਫੁੱਟ, ਉਹ ਤੋਂ 5-5 10-10 ਫੁੱਟ ਥੋੜ੍ਹਾ ਜਿਹਾ ਘਟਾ ਦਿੰਦਾ ਤਾਂ ਵੀ ਰੋਡ ਲੰਘ ਸਕਦਾ।
तो क्या कहना चाहते हैं आप, अपील क्या करना चाहते हैं?
ਹਮ ਤਾਂ ਇਹੀ ਪ੍ਰਸ਼ਾਸਨ ਅੱਗੇ ਵੀ, ਸਰਕਾਰਾਂ ਅੱਗੇ ਵੀ ਇਹੀ ਬੇਨਤੀ ਕਰਦੇ ਆ ਵੀ ਐਡਾ ਪੁਰਾਣਾ ਦਰਖਤ ਆ, ਇਹਨੂੰ ਬਚਾਉਣਾ ਚਾਹੀਦਾ। ਇੱਕ ਪਾਸੇ ਤਾਂ ਰੋਜ਼ ਟੀਵੀ ਚੈਨਲਾਂ ਤੇ ਕਹਿੰਦੇ ਆ ਹਰੇਕ ਇਨਸਾਨ ਨੂੰ ਇੱਕ ਰੁੱਖ ਲਾਓ, ਇੱਕ ਰੁੱਖ ਲਾਓ, 100 100। ਇੱਕ ਪਾਸੇ ਜਿਹੜੇ ਪੁਰਾਣੇ ਦਰਖਤ ਅਸੀਂ ਵੱਢੀ ਜਾਂਦੇ ਆ।